ਮੁੱਦਾ ਗੁਰੂ ਪਿਆਰਿਓ ਨਾ ਤੁਹਾਡੇ ਲਈ ਨਵਾਂ, ਨਾ ਸਾਡੇ ਲਈ ਮੁੱਦਾ ਪੁਰਾਣਾ। ਦਸ ਸਾਲ ਹੋ ਗਏ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਨੂੰ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਏ ਸੀ। ਅਸੀਂ ਤੁਸੀਂ ਸਾਰੇ ਜਾਣਦੇ ਹਾਂ, ਸੰਸਾਰ ਭਰ ਦੀਆਂ ਸੰਗਤਾਂ ਜਾਣਦੀਆਂ। ਜਿਹੜੀ ਮੌਜੂਦਾ ਸਰਕਾਰ ਆ ਜਾਂ ਪਿੱਛੇ ਰਹਿ ਚੁੱਕੀਆਂ ਸਰਕਾਰਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦੇਣ ਨੂੰ ਲੈ ਕੇ ਗੱਲਾਂ ਕਰਦੀਆਂ ਰਹੀਆਂ। ਅਫਸੋਸ, ਇਹ ਜਿਹੜੇ ਚੌਵੀ ਘੰਟਿਆਂ ਵਾਲੇ ਆ, ਇਹਨਾਂ ਨੂੰ ਵੀ ਅੱਜ ਢਾਈ ਪੌਣੇ ਤਿੰਨ ਸਾਲ ਹੋ ਗਏ। ਹੈਰਾਨੀ ਦੀ ਗੱਲ ਇਹ ਆ ਕਿ ਜਿਹੜੀਆਂ ਐਫ ਆਈ ਆਰ ਹੈਗੀਆਂ ਤਰੇਹਠ ਨੰਬਰ, ਇੱਕ ਸੌ ਅਠਾਹਠ, ਤਿਹੱਤਰ, ਉਹਨਾਂ ਦੇ ਵਿੱਚ ਸੌਦਾ ਸਾਧ ਜਿਹੜਾ ਹੈਗਾ ਉਹ ਇਨਵੋਲਵ ਆ। ਤੇ ਜਿਹੜੀ ਭਗਵੰਤ ਮਾਨ ਦੀ ਮੌਜੂਦਾ ਸਰਕਾਰ ਆ, ਇਹਨੇ ਸੌਦਾ ਸਾਧ ਦੇ ਉੱਤੇ ਦੋ ਸੌ ਪਚਾਨਵੇਂ ਏ ਚਲਾਉਣ ਦੀ ਮਨਜ਼ੂਰੀ ਨਹੀਂ ਦਿੱਤੀ। ਬਾਕੀ ਗੱਲਾਂ ਤਾਂ ਚਲੋ ਅਗਲੀਆਂ ਨੇ। ਫੇਰ ਇਹਨਾਂ ਨੇ ਇੱਕ ਸੰਦੀਪ ਬਰੇਟਾ, ਅਰਸ਼ ਧੂਰੀ ਜਿਹੜੇ ਹਜੇ ਤੱਕ ਫੜੇ ਹੀ ਨਹੀਂ, ਪ੍ਰਦੀਪ ਕਲੇਰ ਨੂੰ ਫੜਿਆ ਤੇ ਉਹਨੂੰ ਹੀਰੋ ਬਣਾ ਕੇ ਪੇਸ਼ ਕਰ ਰਹੇ ਆ। ਦੂਜੀ ਗੱਲ ਹੈ ਭਈ ਬਾਈਬਲ ਦਾ ਚਲਾਨ, ਮੰਤਰੀ ਵੀ ਆਉਂਦੇ ਰਹੇ ਉੱਥੇ, ਸੰਤਰੀ ਵੀ ਆਉਂਦੇ ਰਹੇ, ਬਹੁਤ ਕੁਝ ਹੁੰਦਾ ਰਿਹਾ, ਮੋਰਚੇ ਵੀ ਲੱਗੇ ਰਹੇ, ਪਰੰਤੂ ਬਾਈਬਲ ਕਲਾਂ ਗੋਲੀਕਾਂਡ ਦਾ ਹਜੇ ਤੱਕ ਚਲਾਨ ਨਹੀਂ ਦਿੱਤਾ। ਤੀਜਾ ਪੁਆਇੰਟ ਹੈਗਾ ਕਿ ਅਸੀਂ ਸਾਰੇ ਮਾਤੜ ਲੋਕ ਹਾਂ, ਇਹ ਵੀ ਗਵਾਹ ਨੇ, ਇਹ ਵੀ ਗਵਾਹ ਨੇ, ਮੈਂ ਵੀ ਗਵਾਹ ਹਾਂ, ਹੋਰ ਵੀ ਵੀਰ ਗਵਾਹ ਨੇ। ਅਸੀਂ ਮਾਤੜ ਆਦਮੀ ਹਾਂ, ਆਮ ਘਰਾਂ ਦੇ ਲੋਕ ਹਾਂ। ਤੇ ਇਹ ਜਿਹੜੀ ਫਰੀਦਕੋਟ ਦੀ ਅਦਾਲਤ ਦੇ ਵਿੱਚੋਂ ਕੇਸ ਜਿਹੜੇ ਟਰਾਂਸਫਰ ਜਿਹੜੇ ਉਹ ਚੰਡੀਗੜ੍ਹ ਹੋ ਗਏ, ਉਹਦੀ ਜਿਹੜੀ ਪੈਰਵਾਈ ਉਹ ਕਿਹਨੇ ਕਰਨੀ ਹੁੰਦੀ ਆ? ਮੌਜੂਦਾ ਸਰਕਾਰ ਨੇ। ਪਰ ਸਰਕਾਰ ਦਾ ਇਸ ਪਾਸੇ ਵੱਲ ਕੋਈ ਧਿਆਨ ਨਹੀਂ ਹੈ। ਪਹਿਲਾਂ ਬੇਅਦਬੀ ਕੇਸ ਟਰਾਂਸਫਰ ਸੌਦਾ ਸਾਧ ਵਾਲਿਆਂ ਨੇ ਕਰਾ ਲਏ ਤੇ ਹੁਣ ਚਰਨਜੀਤ ਸ਼ਰਮੇ ਨੇ ਗੋਲੀਕਾਂਡ ਵਾਲਾ ਕੇਸ ਟਰਾਂਸਫਰ ਕਰਿਆ ਕਰਵਾ ਲਿਆ ਤੇ ਨਾਲ ਹੀ ਕੋਟਕਪੂਰਾ ਗੋਲੀਕਾਂਡ ਵੀ ਟਰਾਂਸਫਰ ਹੋ ਗਿਆ। ਮੁੱਕਦੀ ਗੱਲ ਕਿ ਸਬਜ਼ਬਾਗ ਸਰਕਾਰਾਂ ਦਿਖਾ ਰਹੀਆਂ ਆ, ਕਿਸੇ ਨੇ ਵੀ ਬੇਅਦਬੀ ਨੂੰ ਸੰਜੀਦਾ ਨਹੀਂ ਲਿਆ ਤੇ ਨਾ ਹੀ ਦੋਸ਼ੀਆਂ ਦੇ ਉੱਤੇ ਪੂਰਨ ਤੌਰ ਤੇ ਕਾਰਵਾਈ ਹੋਈ ਕੀਤੀ ਗਈ ਹੈ, ਜਿਹਦੀ ਮਿਸਾਲ ਆ ਕਿ ਦੋ ਸੌ ਪਚਾਨਵੇਂ ਏ ਜਿਹੜੀ ਚਲਾਉਣੀ ਆ ਸੌਦਾ ਸਾਧ ਦੇ ਉੱਤੇ, ਉਹ ਹਜੇ ਤੱਕ ਚਲਾਈ ਨਹੀਂ ਗਈ। ਜਿਹੜੇ ਸੈੱਟ ਦੇ ਮੈਂਬਰ ਆ, ਜਦੋਂ ਗਾਏ ਬਗਾਏ ਮਿਲਦੇ ਆ ਤੇ ਵਿਚਾਰੇ ਚੀਕ ਚੀਕ ਕੇ ਕਹਿੰਦੇ ਆ ਕਿ ਸਾਡੀ ਫਾਈਲ ਜਿਹੜੀ ਆ ਸਰਕਾਰ ਕੋਲ ਗਈ ਆ, ਪਰੰਤੂ ਕਿਸੇ ਨੇ ਆਗਿਆ ਨਹੀਂ ਦਿੱਤੀ। ਆਗਿਆ ਦੇਣੀ ਕਿਹਨੇ ਆ ਹੁਣ, ਇਹ ਵੀ ਸਵਾਲ ਆ। ਗ੍ਰਹਿ ਵਿਭਾਗ ਜਿਹੜਾ ਆ ਉਹ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਆ, ਪਰ ਉਹ ਦੋ ਸੌ ਪਚਾਨਵੇਂ ਏ ਦੀ ਜਿਹੜੀ ਆਗਿਆ ਕਿਉਂ ਨਹੀਂ ਦੇ ਰਹੇ, ਇਹ ਸਵਾਲ ਆ। ਤੇ ਹੁਣ ਸਾਡਾ ਤੁਹਾਨੂੰ ਅੱਜ ਸੱਦਣ ਦਾ ਇੱਥੇ ਇੱਕੋ ਇੱਕ ਮਕਸਦ ਆ ਕਿ ਇੱਕ ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਪਹਿਲਾ ਪ੍ਰਕਾਸ਼ ਦਿਹਾੜਾ ਸਾਰੀਆਂ ਸਮੁੱਚੀਆਂ ਸੰਗਤਾਂ ਮਨਾਉਂਦੀਆਂ ਨੇ, ਆਮ ਸਿੱਖ ਸੰਗਤਾਂ ਗੁਰੂ ਘਰਾਂ 'ਚ ਮਨਾਉਂਦੀਆਂ, ਪਰ ਸਾਡਾ ਇਕੱਤਰਤਾ ਦੇ ਵਿੱਚ ਇੱਕ ਫੈਸਲਾ ਹੋਇਆ ਕਿ ਆਪਾਂ ਰੋਸ ਵਜੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਉਸੇ ਹੀ ਕੋਟਕਪੂਰਾ ਚੌਂਕ ਵਿੱਚ ਮਨਾਵਾਂਗੇ ਜਿੱਥੇ ਦਸ ਸਾਲ ਪਹਿਲਾਂ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀ ਚਲਾਈ। ਰੋਸ ਵਜੋਂ ਸੱਤ ਤੋਂ ਦਸ ਤੱਕ ਉੱਥੇ ਅਸੀਂ ਇੱਕ ਸਤੰਬਰ ਨੂੰ ਇਕੱਠੇ ਹੋ ਰਹੇ ਹਾਂ, ਗੁਰਬਾਣੀ ਦਾ ਜਾਪ ਕਰਾਂਗੇ ਤੇ ਫਿਰ ਨਾਲ ਜਿਹੜੀਆਂ ਮੌਜੂਦਾ ਸਰਕਾਰਾਂ ਹੈਗੀਆਂ ਉਹਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਆ। ਤੇ ਨਾਲ ਇਹ ਸ਼ੁਰੂਆਤ ਜਿਹੜੀ ਲੋਕਾਂ ਦੇ ਵਿੱਚ ਗੱਲ ਚੱਲ ਰਹੀ ਹੈ ਨਾ ਕਿ ਕਈ ਵਿਰੋਧੀ ਕਹਿ ਰਹੇ ਆ ਜਾਂ ਕੋਈ ਗੱਲਾਂ ਕਰ ਰਿਹਾ ਕਿ ਸਿੱਖ ਭੁੱਲ ਗਏ, ਸਿੱਖ ਭੁੱਲਿਆ ਨਹੀਂ ਹੈਗਾ, ਤੇ ਸਰਕਾਰ ਜਿਹੜੀ ਭੁੱਲ ਗਈ ਆ ਉਹਨੂੰ ਚੇਤਾ ਕਰਾਉਣ ਵਾਸਤੇ ਅਸੀਂ ਇੱਕ ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਜਿਹੜਾ ਉਹ ਰੋਸ ਵਜੋਂ ਕੋਟਕਪੂਰਾ ਚੌਂਕ 'ਚ ਮਨਾਉਣ ਜਾ ਰਹੇ ਹਾਂ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਪੰਥ ਦਰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਸਰਕਾਰ ਆ ਇਹਨੂੰ ਉੱਚਾ ਸੁਣਦਾ ਆ, ਦੀਂਹਦਾ ਘੱਟ ਆ, ਇਹਨੂੰ ਸਹੀ ਸੁਣੇ ਤੇ ਦਿਸੇ ਸਹੀ ਤਰੀਕੇ ਨਾਲ। ਇਸ ਵਾਸਤੇ ਤੁਹਾਡੀ ਇਕੱਤਰਤਾ ਦੀ ਲੋੜ ਆ। ਸਾਡੇ ਕੋਲ ਕਿਸਾਨ ਯੂਨੀਅਨ ਦੀ ਤਰਫੋਂ ਮਾਸਟਰ ਜੀ ਆਏ ਹੋਏ ਨੇ, ਭਾਈ ਲਖਵੀਰ ਸਿੰਘ ਜੀ ਮਹਾਲਮ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ, ਭਾਈ ਆਪਣੇ ਦਇਆ ਸਿੰਘ ਜੀ, ਭਾਈ ਮੱਖਣ ਸਿੰਘ ਜੀ ਮੁਸਾਫਰ, ਭਾਈ ਰੁਪਿੰਦਰ ਸਿੰਘ ਪੰਜਗਰਾਈ ਤੇ ਹੋਰ ਵੀ ਸਿੰਘ ਪਹੁੰਚ ਰਹੇ ਨੇ। ਬਾਰਿਸ਼ ਕਰਕੇ ਥੋੜੀ ਦੇਰੀ ਹੋ ਗਈ, ਪਰੰਤੂ ਫੇਰ ਵੀ ਇਹ ਪੰਥ ਦਰਦੀ ਵੀਰਾਂ ਦੀ ਸਮੁੱਚੀਆਂ ਸੰਗਤਾਂ ਨੂੰ ਤੁਹਾਡੇ ਰਾਹੀਂ ਅਪੀਲ ਆ ਕਿ ਆਓ ਇਕੱਠੇ ਹੋਈਏ। ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਸਿਆਸਤ ਕਰਕੇ ਸਰਕਾਰਾਂ ਬਣਾਈਆਂ ਨੇ, ਅੱਜ ਰਾਜਗੱਦੀ ਦੇ ਉੱਤੇ ਬੈਠ ਕੇ ਸਾਰੀਆਂ ਗੱਲਾਂ ਨੂੰ ਭੁੱਲ ਗਏ ਨੇ, ਇਹਨਾਂ ਨੂੰ ਚੇਤਾ ਕਰਾਉਣ ਵਾਸਤੇ ਰੋਸ ਵਜੋਂ ਇੱਕ ਸਤੰਬਰ ਨੂੰ ਚੌਕ ਕੋਟਕਪੂਰਾ ਚੌਂਕ ਵਿੱਚ ਠੀਕ ਸੱਤ ਵਜੇ ਇਕੱਠੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਦੋਂ ਇਹ ਕੋਟਕਪੂਰਾ ਗੋਲੀकांड ਵਾਪਰਿਆ ਸੀ ਤਾਂ ਕਈ ਉਦੋਂ ਕਥਾਵਾਚਕ ਸੀ, ਕਈ ਸਿੱਖ ਜਥੇਬੰਦੀਆਂ ਦੇ ਆਗੂ ਉਸ ਵਕਤ ਸ਼ਾਮਲ ਸੀ, ਪਰ ਹੌਲੀ ਹੌਲੀ ਇੱਕ ਤੋਂ ਬਾਅਦ ਇੱਕ ਕਿਨਾਰਾ ਕਰਦੇ ਗਏ ਇਸ ਮੋਰਚੇ ਤੋਂ।
ਜੀ ਜੀ
ਕੀ ਉਹਨਾਂ ਨੂੰ ਦੁਬਾਰਾ ਸੱਦਾ ਦਿੱਤਾ ਜਾ ਕੇ ਦੁਬਾਰਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ?
ਬਿਲਕੁਲ, ਸਮੁੱਚੀਆਂ ਸੰਗਤਾਂ ਨੂੰ ਸੱਦਾ ਵਾ। ਜਿਹੜੀਆਂ ਜਿਹੜੇ ਚਿਹਰੇ ਤੁਹਾਡੇ ਸਾਹਮਣੇ ਬੈਠੇ ਆ, ਇਹ ਨੌਜਵਾਨ ਵੀ ਪੀੜਤ ਆ, ਇਹ ਵੀ ਉਸ ਵਿੱਚ ਪੀੜਤ ਹੈਗੇ ਆ, ਇਹ ਵੀ ਪੀੜਤ ਆ, ਸਾਰੇ ਪੀੜਤ ਆ। ਜਿਹੜੇ ਵੀਰ ਇੱਥੇ ਨਹੀਂ ਪਹੁੰਚ ਸਕੇ ਉਹਨਾਂ ਵੀਰਾਂ ਨੂੰ ਵੀ ਤੁਹਾਡੇ ਰਾਹੀਂ ਸੱਦਾ ਆ, ਕਿਉਂਕਿ ਸਮੇਂ ਦੀਆਂ ਸਰਕਾਰਾਂ ਕੋਈ ਹੋਣ, ਚਾਹੇ ਉਹ ਨੀਲੀ ਪੱਗ ਵਾਲੇ ਹੋਣ, ਚਾਹੇ ਚਿੱਟੀ ਵਾਲੇ ਹੋਣ, ਚਾਹੇ ਆ ਹੁਣ ਬਸੰਤੀ ਵਾਲੇ ਹੋਣ, ਇਹ ਡਰਾ ਲੈਂਦੇ ਆ, ਧਮਕਾ ਲੈਂਦੇ ਆ, ਪਰੰਤੂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਜਿੱਦਾਂ ਮੁਸਲਮਾਨ ਵੀਰਾਂ ਨੂੰ ਮੱਕੇ ਤੋਂ ਪਰੇ ਉਜਾੜ ਆ, ਐਵੇਂ ਹੀ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਪਰੇ ਉਜਾੜ ਹੈਗੀ ਆ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਹਜੇ ਨਹੀਂ ਮਿਲਿਆ ਤੇ ਸਾਨੂੰ ਟਿਕ ਕੇ ਘਰਾਂ ਵਿੱਚ ਨਹੀਂ ਬਹਿਣਾ ਚਾਹੀਦਾ, ਸਾਨੂੰ ਵੱਧ ਗਿਣਤੀ ਵਿੱਚ ਪਹੁੰਚਣਾ ਚਾਹੀਦਾ।
ਅਹ ਭਾਈ ਬਾਬਾ ਜੀ, ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ ਕਿਹਾ ਫਖਰੇ ਕੌਮ ਅਵਾਰਡ ਬਾਦਲ ਪਰਿਵਾਰ ਤੋਂ ਵਾਪਸ ਲੈਣਾ ਚਾਹੀਦਾ, ਕੀ ਕਹਿਣਾ ਚਾਹੁੰਦੇ?
ਜੀ ਬਿਲਕੁਲ ਜੀ, ਫਕਰੇ ਕੌਮ ਅਵਾਰਡ ਦੇਣਾ ਹੀ ਗਲਤ ਸੀਗਾ। ਵਾਪਸ ਲੈਣਾ ਤੇ ਚਲੋ ਗੱਲ ਹੁਣ ਵੱਖਰੀ ਹੋ ਗਈ, ਉਹ ਦੇਣਾ ਹੀ ਗਲਤ ਸੀਗਾ। ਹੁਣ ਫਕਰੇ ਕੌਮ ਤੇ ਆਪਣੇ ਆਪ ਹੀ ਸਮਾਪਤ ਹੋ ਜਾਂਦਾ ਜਦੋਂ ਉਹ ਲਾਸਟ ਵਾਰੀ ਚੋਣ ਹਾਰ ਜਾਂਦੇ ਆ, ਤੇ ਫਕਰੇ ਕੌਮ ਫਕਰ ਹੁੰਦਾ ਜੀ ਕੌਮ ਤੇ, ਤੇ ਕੌਮ ਨੇ ਤਾਂ ਉਹਨੂੰ ਹਰਾ ਦਿੱਤਾ। ਲਾਸਟ ਵਾਰੀ ਜਾਂਦੇ ਹਾਰ ਗਿਆ। ਵੈਸੇ ਤਾਂ ਉਹਦਾ ਅਵਾਰਡ ਵਾਪਸ ਹੋ ਚੁੱਕਾ ਆ, ਪਬਲਿਕ ਨੇ ਉਹਦਾ ਅਵਾਰਡ ਜਿਹੜਾ ਵਾਪਸ ਲੈ ਲਿਆ ਆ ਉਹਨੂੰ ਜਾਂਦੀ ਵਾਰ ਅਖੀਰਲੀ ਵਾਰ ਹਰਾ ਕੇ, ਪਰ ਫਿਰ ਵੀ ਜੇ ਕੋਈ ਮੰਗ ਕਰਦਾ ਤੇ ਉਹ ਜਾਇਜ਼ ਮੰਗ ਆ।
ਸਰ, ਕੁਝ ਦਿਨ ਪਹਿਲਾਂ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਨੇ ਇੱਕ ਅਹ, ਸੱਦਾ ਦਿੱਤਾ ਸੀਗਾ ਕਿ ਅਸੀਂ ਫਰੀਦਕੋਟ ਦੀ ਕਚਹਿਰੀਆਂ ਵਿੱਚ ਉਹਨਾਂ ਗੱਲਾਂ ਦਾ ਰੋਸ ਕਰਾਂਗੇ, ਕਿਉਂਕਿ ਇੱਥੋਂ ਜਿਹੜੇ ਕੇਸ ਤਬਦੀਲ ਕਰਕੇ ਚੰਡੀਗੜ੍ਹ ਗਏ ਹੈ, ਹੋ ਸਕਦਾ ਕੋਟਕਪੂਰਾ ਗੋਲੀकांड ਦਾ ਵੀ ਜਿਹੜਾ ਇੱਥੋਂ ਤਬਦੀਲ ਕਰਦਾ, ਉਸ ਨੂੰ ਲੈ ਕੇ ਫਰੀਦਕੋਟ ਕਚਹਿਰੀ ਵਿੱਚ ਅਸੀਂ ਇੱਕ ਰੋਸ ਅਹ, ਜਿਹੜਾ ਮੁਜ਼ਾਹਰਾ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਵਿੱਚ ਸਭੀ ਅਹ, ਸਿੱਖ ਜਥੇਬੰਦੀਆਂ ਨੂੰ ਸੱਦਾ ਦੇਣ ਦੀ ਕੋਸ਼ਿਸ਼ ਕੀਤੀ ਹੈ।
ਜੀ। ਜੀ। ਜੀ।
ਕੀ ਉਹਨਾਂ ਨੂੰ ਸਮਰਥਨ ਮਿਲੇਗਾ ਜੀ?
ਮੈਂ ਤੁਹਾਡੇ ਕੋਲੋਂ ਸੁਣ ਰਿਹਾ, ਜਿੱਦਣ ਉਹ ਅਨਾਉਂਸ ਕਰਨਗੇ, ਪਬਲਿਕ ਚ ਆਏਗਾ, ਤੇ ਜ਼ਰੂਰ ਕੋਈ ਵੀ ਕੋਈ ਵੀ ਪੰਜਾਬ ਦਾ ਵਸਿੰਦਾ, ਕੋਈ ਵੀ ਸਿੱਖ ਸੱਦਾ ਦੇਗਾ ਤੇ ਅਸੀਂ ਉੱਥੇ ਉਹਨਾਂ ਦੇ ਨਾਲ ਵੀ ਹਾਜ਼ਰ ਹੋਵਾਂਗੇ।